ਕੰਪਿਊਟਰ ਤੇ ਲੋਕ ਕੀ ਕੰਮ ਕਰਦੇ ਨੇ, ਉਹ ਚਲਦੀ ਹੋਈ ਸਕਰੀਨ ਨੂੰ ਦੇਖਦੇ ਨੇ, ਉਹਦੇ ਵਿੱਚ ਆਪਣਾ ਬਲਿੰਕਿੰਗ ਰਿਫਲੈਕਸ ਘੱਟ ਜਾਂਦਾ, ਮਤਲਬ ਆਪਾਂ ਘੱਟ ਅੱਖਾਂ ਨੂੰ ਘੱਟ ਝਪਕਦੇ ਹਾਂ।
ਹੂੰ।
ਅਗਰ ਤੁਹਾਡੀ ਨਿਗਾਹ ਕਮਜ਼ੋਰ ਹੈ ਤਾਂ ਵੀ ਤੁਹਾਨੂੰ ਪ੍ਰੋਬਲਮ ਆਏਗੀ।
ਹੂੰ।
ਇਸ ਕਰਕੇ ਤੁਹਾਡੀ ਨਿਗਾਹ ਵੀਹ ਵੀਹ ਹੋਣੀ ਚਾਹੀਦੀ ਹੈ, ਮਤਲਬ ਨਿਗਾਹ ਬਿਲਕੁਲ ਠੀਕ ਹੋਣੀ ਚਾਹੀਦੀ ਦੂਰ ਵਾਸਤੇ ਔਰ ਨੇੜੇ ਵਾਸਤੇ ਵੀ।
ਹੂੰ। ਠੀਕ ਹੈ ਸਰ।
ਦੂਸਰਾ, ਆਪਾਂ ਨੂੰ ਵੀਹ ਟਾਈਮਸ ਬਲਿੰਕ ਕਰਨਾ ਚਾਹੀਦਾ।
ਹੂੰ।
ਤੀਸਰਾ, ਹਰ ਵੀਹ ਮਿੰਟਸ ਤੋਂ ਬਾਅਦ ਵੀਹ ਸੈਕਿੰਡ ਵਾਸਤੇ ਆਪਾਂ ਅੱਖਾਂ ਨੂੰ ਰੈਸਟ ਦੇਣਾ ਚਾਹੀਦਾ ਘੱਟੋ ਘੱਟ।
ਠੀਕ।
ਨੈਕਸਟ ਚੀਜ਼, ਕਈ ਵਾਰੀ ਆਪਾਂ ਟੀਵੀ ਦੇਖਦੇ ਹੋਏ ਤਾਂ ਦੇਖਦੇ ਹਾਂ, ਉਹ ਵੀ ਅਗਰ ਆਪਾਂ ਵੀਹ ਡਿਗਰੀਜ਼ ਬਿਲੋ ਦੀ ਆਈ ਲੈਵਲ ਹੋਵੇ ਤਾਂ ਠੀਕ ਰਹੇਗਾ।
ਹੂੰ। ਅੱਜ ਦੇ ਟਾਈਮ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਛੋਟੇ-ਛੋਟੇ ਬੱਚਿਆਂ ਨੂੰ ਸਰ ਐਨਕਾਂ ਲੱਗ ਚੁੱਕੀਆਂ ਨੇ। ਮਾਪਿਓ ਕਹਿੰਦੇ ਨੇ ਕਿ ਐਨਕਾਂ ਲਗਾ ਕੇ ਰੱਖ, ਹੈ ਨਾ? ਹੁਣ ਕਈ ਮਾਪੇ ਕਹਿੰਦੇ ਐਨਕਾਂ ਉਤਾਰ ਦੇ, ਜਿੰਨੀਆਂ ਜ਼ਿਆਦਾ ਐਨਕਾਂ ਲਗਾ ਕੇ ਰੱਖੇਗਾ ਨਜ਼ਰ ਉਨੀ ਜ਼ਿਆਦਾ ਹੋਰ ਘਟੇਗੀ।
ਦੇਖੋ ਜੀ, ਅਗਰ ਕਿਸੇ ਦੀ ਨਿਗਾਹ ਕਮਜ਼ੋਰ ਹੈ, ਚਾਹੇ ਪਲੱਸ ਦਾ ਨੰਬਰ, ਚਾਹੇ ਮਾਈਨਸ ਨੰਬਰ, ਚਾਹੇ ਸਿਲੰਡਰੀਕਲ ਨੰਬਰ, ਤੇ ਚਸ਼ਮਾ ਲਗਾਉਣਾ ਹੀ ਚਾਹੀਦਾ।
ਹਾਂਜੀ। ਹਾਂਜੀ।
ਇਹ ਮਿੱਥ ਹੈ ਕਿ ਅਗਰ ਆਪਾਂ ਚਸ਼ਮਾ ਲਗਾਵਾਂਗੇ ਤੇ ਨੰਬਰ ਰੁਕ ਜਾਏਗਾ ਜਾਂ ਨੰਬਰ ਘਟ ਜਾਏਗਾ ਜਾਂ ਅਗਰ ਚਸ਼ਮਾ ਨਹੀਂ ਲਗਾਵਾਂਗੇ ਤਾਂ ਨੰਬਰ ਵੱਧਦਾ ਚਲਾ ਜਾਏਗਾ।
ਹਾਂਜੀ। ਹਾਂਜੀ। ਜੈਸਮੀਨ ਭਸੀਨ ਅਹ, ਹੈਗੇ ਨੇ ਇੱਕ ਮਾਡਲ, ਉਹਨਾਂ ਦਾ ਕੇਸ ਚੱਲ ਰਿਹਾ ਕੰਟੈਕਟ ਲੈਂਸਸ ਨੂੰ ਲੈ ਕੇ, ਜਿਹੜੇ ਅਸੀਂ ਅਹ, ਇੱਕ ਫੈਸ਼ਨ ਦੇ ਤੌਰ ਤੇ ਯੂਜ਼ ਕਰਦੇ ਹਾਂ। ਤੇ ਜਿਹੜੀਆਂ ਕੁੜੀਆਂ ਸਰ ਅੱਜਕੱਲ ਜ਼ਿਆਦਾਤਰ ਕੰਟੈਕਟ ਲੈਂਸ ਯੂਜ਼ ਕਰਦੀਆਂ ਨੇ, ਉਹਨਾਂ ਨੂੰ ਕੀ ਪ੍ਰੀਕਾਸ਼ਨ ਯੂਜ਼ ਕਰਨੀਆਂ ਚਾਹੀਦੀਆਂ?
ਕੰਟੈਕਟ ਲੈਂਸ ਜਦੋਂ ਆਪਾਂ ਲਗਾਉਂਦੇ ਹਾਂ ਤੇ ਇੱਕ ਫੋਰਨ ਬਾਡੀ ਹੈ ਜਿਹੜੀ ਅੱਖ ਦੇ ਅੰਦਰ ਜਾਂਦੀ ਹੈ, ਉਹਨੂੰ ਆਪਾਂ ਨੂੰ ਸੰਭਾਲ ਕੇ ਰੱਖਣਾ ਪਏਗਾ, ਕਿਉਂਕਿ ਉਹ 'ਤੇ ਧੂੜ ਮਿੱਟੀ ਲੱਗੇਗੀ ਜਾਂ ਕੁਛ ਵੀ ਲੱਗੇਗਾ, ਅਗਰ ਉਹ ਸਾਫ਼ ਨਹੀਂ ਹੋਵੇਗਾ ਤਾਂ ਅੱਖ ਦੇ ਵਿੱਚ ਨੁਕਸਾਨ ਕਰ ਸਕਦਾ ਹੈ।
ਜੀ। ਹਾਂਜੀ।
ਇਸੇ ਲਈ ਕੰਟੈਕਟ ਲੈਂਸ ਜਿਹੜਾ ਹੈਗਾ ਇੱਕ ਅੱਛੀ ਚੀਜ਼ ਹੈ, ਪਰ ਖਤਰਨਾਕ ਚੀਜ਼ ਵੀ ਹੈ।
ਅੱਜ ਦੀ ਡੇਟ 'ਚ ਸਭ ਤੋਂ ਵੱਧ ਜਿਹੜੀ ਪ੍ਰੋਬਲਮ ਆ ਰਹੀ ਹੈ ਸਰ, ਉਹ ਹੈ ਚਿੱਟੇ ਮੋਤੀਏ ਦੀ। ਸੋ ਚਿੱਟਾ ਮੋਤੀਆ ਸਰ, ਅਸੀਂ ਸੁਣਿਆ ਕਿ ਦੋ ਲੱਖ ਤੋਂ ਵੱਧ ਆਪਰੇਸ਼ਨ ਥਿੰਦ ਆਈ ਹਸਪੀਟਲ ਜਲੰਧਰ ਦੇ ਵਿੱਚ ਚਿੱਟੇ ਮੋਤੀਏ ਦੇ ਸਕਸੈਸਫੁਲ ਰਹੇ ਨੇ।
ਸੋ ਬਹੁਤ ਤਰ੍ਹਾਂ ਦੇ ਲੈਂਸਸ ਹੈਗੇ ਹਨ ਚਿੱਟੇ ਮੋਤੀਏ ਦੇ ਆਪਰੇਸ਼ਨ ਤੋਂ ਬਾਅਦ, ਜਿਹਨੂੰ ਆਪਾਂ ਅਗਰ ਫਿਟ ਕਰ ਦਈਏ ਤਾਂ ਆਪਰੇਸ਼ਨ ਤੋਂ ਬਾਅਦ ਤਾਂ ਉਹਨੂੰ ਇਨਸਾਨ ਨੂੰ ਬਿਨਾਂ ਚਸ਼ਮੇ ਤੋਂ ਨੇੜੇ ਦਾ, ਇੰਟਰਮੀਡੀਏਟ ਔਰ ਦੂਰ ਦਾ ਸਾਰੀਆਂ ਚੀਜ਼ਾਂ ਦਿਸ ਸਕਦੀਆਂ ਹਨ। ਇੱਥੋਂ ਤੱਕ ਕਿ ਹੁਣ ਲੇਜ਼ਰ ਦੇ ਨਾਲ ਵੀ ਚਿੱਟੇ ਮੋਤੀਏ ਦਾ ਆਪਰੇਸ਼ਨ ਕੀਤਾ ਜਾ ਸਕਦਾ ਰੋਬੋਟਿਕ ਵਿਧੀ ਦੇ ਨਾਲ, ਉਹਦੇ ਨਾਲ ਪ੍ਰੈਸੀਜਨ ਹੋਰ ਵੀ ਵੱਧ ਜਾਂਦੀ ਹੈ।
ਚਾਰ ਦਿਨਾਂ ਦੇ ਵਿੱਚ ਤੁਹਾਡੀ ਅਸੀਂ ਆਈ ਡ੍ਰੌਪ ਦੇ ਨਾਲ ਹੀ ਅੱਖਾਂ ਠੀਕ ਕਰ ਦਾਂਗੇ, ਹਰ ਤਰ੍ਹਾਂ ਦੀ ਬਿਮਾਰੀ ਠੀਕ ਕਰ ਦਾਂਗੇ। ਸਰ ਉਹ ਤੁਹਾਨੂੰ ਲੱਗਦਾ ਕਿ ਭਰੋਸੇ ਕਰਨ ਲਾਇਕ ਚੀਜ਼ਾਂ ਹੈਗੀਆਂ ਨੇ ਉਹ?
ਹਾਂ, ਦੇਖੋ ਜੀ, ਅੱਜ ਤੱਕ ਤਾਂ ਹਜੇ ਨਹੀਂ ਹੈ। ਅਗਰ ਕਿਤੇ ਵੀ ਹੈਗਾ, that is fleecing of the patient like anything.
ਬਿਲਕੁਲ। ਬਿਲਕੁਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਸੀਰਤ। ਸੋ ਅੱਜ ਦੇ ਮਾਡਰਨ ਈਰਾ ਦੇ ਵਿੱਚ ਆਪਾਂ ਨੂੰ ਆਪਣੇ ਬੜੇ ਕਾਫੀ ਸਾਰੇ ਗੋਲਸ ਨੇ, ਅਸੀਂ ਇਹ ਵੀ ਕਰਨਾ, ਇਹ ਵੀ ਕਰਨਾ, ਇੱਦਾਂ ਵੀ ਕਰਨਾ, ਉੱਦਾਂ ਵੀ ਕਰਨਾ ਹੈ, ਇਹ ਵੀ ਦੇਖਣਾ, ਟਰੈਵਲ ਕਰਨਾ ਹੈ। ਸੋ ਬਹੁਤ ਸਾਰੀਆਂ ਆਪਣੀਆਂ ਵਿਸ਼ਿਜ਼ ਨੇ, ਪਰ ਮੈਨੂੰ ਲੱਗਦਾ ਹੈ ਕਿ ਅੱਖਾਂ ਤੋਂ ਬਿਨਾਂ ਇਹ ਆਪਣੀਆਂ ਵਿਸ਼ਿਜ਼ ਕੰਪਲੀਟ ਨਹੀਂ ਹੋ ਸਕਦੀਆਂ, ਕਿਉਂਕਿ ਪੁਰਾਣੇ ਜ਼ਮਾਨੇ ਦੇ ਵਿੱਚ ਸਿਆਣੇ ਕਹਿੰਦੇ ਹੁੰਦੇ ਸੀ ਕਿ ਅੱਖਾਂ ਗਈਆਂ ਤੇ ਜਹਾਨ ਗਿਆ। ਤੇ ਅੱਜ ਕੱਲ੍ਹ ਅੱਖਾਂ ਨੂੰ ਲੈ ਕੇ ਮਾਡਰਨ ਈਰਾ ਹੈ, ਕੰਪਿਊਟਰਾਈਜ਼ ਜ਼ਮਾਨਾ ਹੈ, ਸੋ ਅੱਖਾਂ ਦੀਆਂ ਪ੍ਰੋਬਲਮਸ ਅੱਜ ਦੇ ਜ਼ਮਾਨੇ ਦੇ ਵਿੱਚ ਜ਼ਿਆਦਾ ਵੱਧ ਚੁੱਕੀਆਂ ਨੇ। ਸੋ ਇਸੇ ਪ੍ਰੋਬਲਮਸ ਰਿਲੇਟਡ ਗੱਲ ਕਰਨ ਲਈ ਅੱਜ ਆਪਾਂ ਮੌਜੂਦ ਹਾਂ ਥਿੰਦ ਆਈ ਹਸਪੀਟਲ ਜਲੰਧਰ ਵਿਖੇ। ਸੋ ਸਾਡੇ ਨਾਲ ਮੌਜੂਦ ਨੇ ਡਾਕਟਰ ਸਾਹਿਬ ਜਸਵੰਤ ਸਿੰਘ ਥਿੰਦ। ਸਤਿ ਸ਼੍ਰੀ ਅਕਾਲ ਸਰ।
ਹੂੰ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਬਿਲਕੁਲ, ਬਹੁਤ ਵਧੀਆ ਜੀ।
ਸਰ, ਠੀਕ ਠਾਕ ਹੋ? ਬਹੁਤ ਵਧੀਆ ਸਰ, welcome ਹੈ ਪਹਿਲਾਂ ਤਾਂ ਤੁਹਾਡਾ ਸਾਡੇ ਨਾਲ, ਤੁਸੀਂ ਆਪਣਾ ਟਾਈਮ ਦਿੱਤਾ ਸਾਨੂੰ sir, thank you so much. ਤੇ ਸਰ, ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਅੱਜ ਦੇ ਜ਼ਮਾਨੇ ਦੇ ਵਿੱਚ ਸਰ ਅੱਖਾਂ ਦੇ ਰਿਲੇਟਡ ਜਿਹੜੀਆਂ ਬਿਮਾਰੀਆਂ ਨੇ, ਉਹ ਆਪਾਂ ਦੇਖ ਰਹੇ ਹਾਂ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਈਆਂ ਨੇ। ਇਹਦਾ ਕਾਰਨ ਤੁਸੀਂ ਕੰਪਿਊਟਰਾਈਜ਼ ਜ਼ਮਾਨਾ ਮੰਨਦੇ ਹੋ ਜਾਂ ਕਿਸ ਚੀਜ਼ ਨੂੰ ਮੰਨਦੇ ਹੋ ਸਰ?
ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਨੇ। ਜਿੱਦਾਂ ਤੁਸੀਂ ਕੰਪਿਊਟਰ ਦੀ ਗੱਲ ਕਰਦੇ ਹੋ, ਸਕਰੀਨ ਦੀ ਗੱਲ ਕਰਦੇ ਹੋ, ਉਹਦੇ ਵਿੱਚ ਅੱਖਾਂ ਦਾ ਕਾਫੀ ਜ਼ਿਆਦਾ ਰੋਲ ਹੈ ਔਰ ਉਹਦੇ ਵਿੱਚ ਅੱਖਾਂ ਦੇ ਪ੍ਰੋਬਲਮਸ ਕਾਫੀ ਵਧੀਆ ਨੇ, ਕਿਉਂਕਿ ਆਪਾਂ ਨੂੰ ਅੱਖਾਂ ਨੂੰ ਚੰਗੀ ਤਰ੍ਹਾਂ ਇਸਤੇਮਾਲ ਨਹੀਂ ਕਰਦੇ।
ਹਾਂਜੀ। ਹੂੰ ਹੂੰ ਬਿਲਕੁਲ।
ਆਮ ਤੌਰ 'ਤੇ ਜਦੋਂ ਕੰਪਿਊਟਰ 'ਤੇ ਲੋਕ ਹੀ ਕੰਮ ਕਰਦੇ ਨੇ ਤਾਂ ਉਹ ਚੱਲਦੀ ਹੋਈ ਸਕਰੀਨ ਨੂੰ ਦੇਖਦੇ ਨੇ, ਉਹਦੇ ਵਿੱਚ ਆਪਣਾ ਬਲਿੰਕਿੰਗ ਰਿਫਲੈਕਸ ਘੱਟ ਜਾਂਦਾ, ਮਤਲਬ ਆਪਾਂ ਘੱਟ ਅੱਖਾਂ ਨੂੰ ਘੱਟ ਝਪਕਦੇ ਹਾਂ।
ਹੂੰ ਹੂੰ
ਨਾਰਮਲ ਜਿਹੜੀ ਬਲਿੰਕਿੰਗ ਹੁੰਦੀ ਹੈ, ਉਹ ਕਰੀਬ ਪੰਦਰਾਂ ਤੋਂ ਵੀਹ ਵਾਰੀ ਹੁੰਦੀ ਹੈ, ਉਹ ਰਹਿ ਜਾਂਦੀ ਹੈ ਸੱਤ ਤੋਂ ਅੱਠ ਵਾਰੀ।
ਹਾਂਜੀ।
ਜਦੋਂ ਆਪਾਂ ਕੰਸੰਟਰੇਟ ਕਰਕੇ ਕਿਸੇ ਚੀਜ਼ ਨੂੰ ਦੇਖਦੇ ਹਾਂ ਔਰ ਚੱਲਦੀ ਹੋਈ ਚੀਜ਼ ਨੂੰ ਦੇਖਦੇ ਹਾਂ, ਬਹੁਤ ਘੱਟ ਜਾਂਦੀ।
ਹੂੰ ਹਾਂਜੀ।
ਉਹਦੇ ਨਾਲ ਫਿਰ ਆਪਣੇ ਟੀਅਰਸ ਦੀ ਜਿਹੜੀ ਸਟੇਬਿਲਿਟੀ ਹੈ, ਉਹ ਘੱਟ ਜਾਂਦੀ ਹੈ, ਡਰਾਈ ਆਈ ਆਉਂਦੀ ਹੈ।
ਠੀਕ। ਹੂੰ
ਉਹਦਾ ਕਰਕੇ ਅੱਖਾਂ ਦੀਆਂ ਜ਼ਿਆਦਾ ਪ੍ਰੋਬਲਮਸ ਵੱਧਦੀਆਂ ਨੇ।
ਹੂੰ
ਹਾਂ, ਅਗਰ ਆਪਾਂ ਘੱਟ ਰੋਸ਼ਨੀ ਵਿੱਚ ਕਰਦੇ ਹਾਂ ਤੇ ਮਾਇਓਪਸ ਦੇ ਵਿੱਚ ਪ੍ਰੋਬਲਮ ਆਉਂਦੀ ਹੈ।
ਹੂੰ
ਅਗਰ ਆਪਣਾ ਚਸ਼ਮੇ ਦਾ ਨੰਬਰ ਠੀਕ ਨਹੀਂ ਹੈ ਤਾਂ ਵੀ ਪ੍ਰੋਬਲਮ ਆਏਗੀ।
ਹੂੰ
ਇਸ ਕਰਕੇ ਇੱਕ ਰੂਲ ਹੈ ਵੀਹ, ਰੂਲ ਆਫ ਵੀਹ ਵੀਹ। ਅਗਰ ਆਪਾਂ ਉਹਨੂੰ ਫੋਲੋ ਕਰਦੇ ਹਾਂ ਤਾਂ ਠੀਕ ਰਹਿੰਦਾ।
ਠੀਕ ਹੈ।
ਅਗਰ ਤੁਹਾਡੀ ਨਿਗਾਹ ਕਮਜ਼ੋਰ ਹੈ ਤਾਂ ਵੀ ਤੁਹਾਨੂੰ ਪ੍ਰੋਬਲਮ ਆਏਗੀ।
ਹੂੰ
ਇਸ ਕਰਕੇ ਤੁਹਾਡੀ ਨਿਗਾਹ ਵੀਹ ਵੀਹ ਹੋਣੀ ਚਾਹੀਦੀ ਹੈ, ਮਤਲਬ ਨਿਗਾਹ ਬਿਲਕੁਲ ਠੀਕ ਹੋਣੀ ਚਾਹੀਦੀ ਦੂਰ ਵਾਸਤੇ ਔਰ ਨੇੜੇ ਵਾਸਤੇ ਵੀ।
ਹੂੰ ਠੀਕ ਹੈ ਸਰ।
ਦੂਸਰਾ, ਆਪਾਂ ਨੂੰ ਵੀਹ ਟਾਈਮਸ ਬਲਿੰਕ ਕਰਨਾ ਚਾਹੀਦਾ।
ਹੂੰ
ਤੀਸਰਾ, ਹਰ ਵੀਹ ਮਿੰਟਸ ਤੋਂ ਬਾਅਦ ਵੀਹ ਸੈਕਿੰਡ ਵਾਸਤੇ ਆਪਾਂ ਅੱਖਾਂ ਨੂੰ ਰੈਸਟ ਦੇਣਾ ਚਾਹੀਦਾ ਘੱਟੋ ਘੱਟ।
ਠੀਕ ਠੀਕ ਹੈ ਸਰ।
ਉਸ ਤੋਂ ਇਲਾਵਾ ਅਗਰ ਤੁਹਾਡੀ ਸਕਰੀਨ ਜਿਹੜੀ ਹੈ ਤੁਹਾਡੀ ਅੱਖਾਂ ਤੋਂ ਕਰੀਬ ਕਰੀਬ ਵੀਹ ਇੰਚਸ ਦੂਰ ਹੋਣੀ ਚਾਹੀਦੀ ਹੈ।
ਠੀਕ ਹੈ ਸਰ।
ਅਗਰ ਆਪਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਦੇ ਹਾਂ ਤਾਂ ਫਿਰ ਆਪਾਂ ਨੂੰ ਆਰਾਮ ਰਹੇਗਾ।
ਹੂੰ
ਨੈਕਸਟ ਚੀਜ਼, ਕਈ ਵਾਰੀ ਆਪਾਂ ਟੀਵੀ ਦੇਖਦੇ ਹੋਏ ਤਾਂ ਦੇਖਦੇ ਹਾਂ, ਉਹ ਵੀ ਅਗਰ ਆਪਾਂ ਵੀਹ ਡਿਗਰੀਜ਼ ਬਿਲੋ ਦੀ ਆਈ ਲੈਵਲ ਹੋਵੇ ਤਾਂ ਠੀਕ ਰਹੇਗਾ।
ਹੂੰ
ਅਗਲੇ ਇਸ ਤੋਂ ਇਲਾਵਾ ਜਿਹੜੀਆਂ ਚੀਜ਼ਾਂ ਧਿਆਨ ਰੱਖਣਾ ਪੈਂਦਾ ਕਿ ਐਟਮੋਸਫੀਅਰ ਡਰਾਈ ਨਹੀਂ ਹੋਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਜਦੋਂ ਆਪਾਂ ਕੰਪਿਊਟਰ 'ਤੇ ਕੰਮ ਕਰਦੇ ਹਾਂ ਜਾਂ ਟੀਵੀ ਦੇਖਦੇ ਹਾਂ ਤੇ ਏਅਰ ਕੰਡੀਸ਼ਨ ਐਨਵਾਇਰਮੈਂਟ ਹੁੰਦੀ ਹੈ, ਉਹ ਜਿਹੜੀ ਡਰਾਈ ਹੁੰਦੀ ਹੈ।
ਬਿਲਕੁਲ ਬਿਲਕੁਲ ਸਰ, ਹਾਂਜੀ। ਹੂੰ ਹੂੰ
ਜਦੋਂ ਡਰਾਈ ਐਟਮੋਸਫੀਅਰ ਦੇ ਵਿੱਚ ਆਪਣੇ ਇਵੈਪੋਰੇਸ਼ਨ ਹੋਰ ਜ਼ਿਆਦਾ ਹੋਏਗਾ ਟੀਅਰਸ ਦਾ, ਤਾਂ ਆਪਾਂ ਨੂੰ ਇਹ ਪ੍ਰੋਬਲਮਸ ਹੋਰ ਜ਼ਿਆਦਾ ਆਉਣਗੀਆਂ।
ਹੂੰ ਹੂੰ
ਇਹਨਾਂ ਸਾਰੀਆਂ ਚੀਜ਼ਾਂ ਨੂੰ ਘਟਾਉਣ ਵਾਸਤੇ ਆਪਾਂ ਸਰ ਰੂਲ ਆਫ ਟਵੰਟੀ ਟਵੰਟੀ ਯਾਦ ਰੱਖੀਏ ਔਰ ਆਪਦੇ ਸਰੀਰ ਦਾ ਧਿਆਨ ਰੱਖੀਏ ਔਰ ਤੁਹਾਡੇ ਅੱਖਾਂ ਠੀਕ ਰਹਿਣਗੀਆਂ, ਅੱਖਾਂ ਦੀ ਪ੍ਰੋਬਲਮ ਨਹੀਂ ਆਏਗੀ।
ਹੂੰ
ਆਪਾਂ ਨਹੀਂ ਧਿਆਨ ਰੱਖਦੇ ਤਾਂ ਉਹਦੇ ਵਿੱਚ ਅੱਖਾਂ ਜ਼ਿਆਦਾ ਬਲਿੰਕ ਹੋਣ ਲੱਗ ਪੈਂਦੀਆਂ, ਇਨਫ੍ਰੀਕੁਐਂਟ ਬਲਿੰਕਿੰਗ ਹੁੰਦੀ ਹੈ।
ਹੂੰ
ਕਈ ਵਾਰੀ ਅੱਖਾਂ 'ਚੋਂ ਪਾਣੀ ਵਗਣ ਲੱਗ ਪੈਂਦਾ ਹੈ, ਕਈ ਨਾਲ ਕਈ ਵਾਰੀ ਨਾਲ ਸਿਰ ਦਰਦ ਵੀ ਹੁੰਦਾ ਹੈ, ਕਈ ਵਾਰੀ ਨਾਲ ਸਟ੍ਰੇਨ ਪੈਣ ਲੱਗ ਪੈਂਦਾ ਹੈ ਔਰ ਅਲਟੀਮੇਟਲੀ ਕਈ ਵਾਰੀ ਲੋਕ ਡਿਪਰੈਸ਼ਨ ਵਿੱਚ ਚਲੇ ਜਾਂਦੇ ਹਨ।
ਹੂੰ ਬਿਲਕੁਲ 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 sir.
So that is the extreme.
ਹੂੰ
ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਵੋਇਡ ਕਰਨ ਵਾਸਤੇ ਆਪਾਂ ਰੂਲ ਆਫ ਟਵੰਟੀ ਟਵੰਟੀ ਯਾਦ ਰੱਖੀਏ, ਆਪਾਂ ਹਮੇਸ਼ਾ ਖੁਸ਼ ਰਵਾਂਗੇ, ਸਾਰੇ ਕੰਮ ਵੀ ਕਰਦੇ ਰਵਾਂਗੇ।
ਹੂੰ ਸਰ, ਪਰ ਅੱਜ ਦੇ ਟਾਈਮ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਛੋਟੇ-ਛੋਟੇ ਬੱਚਿਆਂ ਨੂੰ ਸਰ ਐਨਕਾਂ ਲੱਗ ਚੁੱਕੀਆਂ ਨੇ। ਸੋ ਉਹਦੇ ਆਪੋਜ਼ਿਟ ਆਪਾਂ ਦੇਖੀਏ ਤਾਂ ਲੇਜ਼ਰ ਟਰੀਟਮੈਂਟ ਦੇ ਨਾਲ ਆਪਰੇਟ ਹੋ ਜਾਂਦੇ ਨੇ। ਸੋ ਮਾਂ ਪਿਓ ਕਹਿੰਦੇ ਨੇ ਕਿ ਐਨਕਾਂ ਲਗਾ ਕੇ ਰੱਖ, ਹੈ ਨਾ?
ਹੂੰ।
ਹੁਣ ਕਈ ਮਾਪੇ ਕਹਿੰਦੇ ਐਨਕਾਂ ਉਤਾਰ ਦੇ, ਜਿੰਨੀਆਂ ਜ਼ਿਆਦਾ ਐਨਕਾਂ ਲਗਾ ਕੇ ਰੱਖੇਗਾ ਨਜ਼ਰ ਉਨੀ ਜ਼ਿਆਦਾ ਹੋਰ ਘਟੇਗੀ। ਸੋ ਫਿਰ ਉਹਨਾਂ ਕੋਲ ਦੂਸਰਾ ਆਪਸ਼ਨ ਹੁੰਦਾ ਹੈ ਲੇਜ਼ਰ ਟ੍ਰੀਟਮੈਂਟ, ਠੀਕ ਹੈ, ਕਿ ਲੈਂਸਿਸ ਆਪਾਂ ਪਵਾ ਲੈਂਦੇ ਹਾਂ, ਉਹਦੇ ਨਾਲ ਠੀਕ ਹੋ ਜਾਏਗਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ, ਇਹਦੇ ਵਿੱਚ ਬੈਸਟ ਆਪਸ਼ਨ ਕਿਹੜੀ ਹੈ?
ਅ, ਦੇਖੋ ਜੀ, ਅਗਰ ਕਿਸੇ ਦੀ ਨਿਗਾਹ ਕਮਜ਼ੋਰ ਹੈ, ਚਾਹੇ ਪਲੱਸ ਦਾ ਨੰਬਰ, ਚਾਹੇ ਮਾਈਨਸ ਦਾ ਨੰਬਰ, ਚਾਹੇ ਸਿਲੰਡਰੀਕਲ ਨੰਬਰ, ਤੇ ਚਸ਼ਮਾ ਲਗਾਉਣਾ ਹੀ ਚਾਹੀਦਾ ਹੈ।
ਹਾਂਜੀ। ਹਾਂਜੀ। ਹਾਂਜੀ।
ਛੋਟੇ ਬੱਚੇ ਨੂੰ ਅਗਰ ਜ਼ਰੂਰਤ ਹੈ ਤਾਂ ਚਸ਼ਮਾ ਲਗਾਵਾਂਗੇ ਤਾਂ ਉਹਦੀ ਨਿਗਾਹ ਚੰਗੀ ਬਣੇਗੀ, ਚੰਗੀ ਰਹੇਗੀ ਔਰ ਚੰਗਾ ਇੰਟਰੈਕਟ ਕਰੇਗਾ ਐਨਵਾਇਰਮੈਂਟ ਦੇ ਨਾਲ, ਲੋਕਾਂ ਦੇ ਨਾਲ, ਚੰਗਾ ਇਨਸਾਨ ਬਣੇਗਾ, ਚੰਗਾ ਪੜ੍ਹੇਗਾ।
ਹੂੰ। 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 ਹੂੰ।
ਅਗਰ ਆਪਾਂ ਚਸ਼ਮਾ ਨਹੀਂ ਲਗਾਵਾਂਗੇ ਤਾਂ ਉਹਨੂੰ ਸਾਫ਼ ਨਹੀਂ ਦਿਸੇਗਾ। ਹਾਂ, ਇਹ ਮਿੱਥ ਹੈ ਕਿ ਅਗਰ ਆਪਾਂ ਚਸ਼ਮਾ ਲਗਾਵਾਂਗੇ ਤੇ ਨੰਬਰ ਰੁਕ ਜਾਏਗਾ ਜਾਂ ਨੰਬਰ ਘਟ ਜਾਏਗਾ ਜਾਂ ਅਗਰ ਚਸ਼ਮਾ ਨਹੀਂ ਲਗਾਵਾਂਗੇ ਤਾਂ ਨੰਬਰ ਵੱਧਦਾ ਚਲਾ ਜਾਏਗਾ।
ਹਾਂਜੀ। ਹਾਂਜੀ।
ਅਗਰ ਨੰਬਰ ਆ ਗਿਆ ਤਾਂ ਵੱਧਦਾ ਰਹੂਗਾ। ਜਿੱਦਾਂ ਜਿੱਦਾਂ ਉਮਰ ਵੱਧਦੀ ਹੈ, ਮਾਈਨਸ ਨੰਬਰ ਵਧਿਆ ਕਰਦਾ ਹੈ, ਪਲੱਸ ਦਾ ਨੰਬਰ ਘਟਿਆ ਕਰਦਾ ਹੈ।
ਠੀਕ ਹੈ। ਹੂੰ ਹੂੰ ਹੂੰ।
ਜਦੋਂ ਬੱਚਾ ਅਠਾਰਾਂ ਉੱਨੀ ਸਾਲ ਦਾ ਹੋ ਜਾਂਦਾ ਹੈ ਤਾਂ ਨੰਬਰ ਚੇਂਜ ਹੋਣਾ ਬੰਦ ਹੋ ਜਾਂਦਾ ਹੈ।
ਹਾਂਜੀ।
ਅਗਰ ਕੋਈ ਚਸ਼ਮਾ ਨਹੀਂ ਲਗਾਉਣਾ ਚਾਹੁੰਦਾ ਤਾਂ ਕਰੀਬ ਗਿਆਰਾਂ, ਬਾਰਾਂ, ਤੇਰਾਂ ਸਾਲ ਦੀ ਉਮਰ ਤੋਂ ਬਾਅਦ ਉਹ ਕੰਟੈਕਟ ਲੈਂਸ ਲਗਾ ਸਕਦੇ ਨੇ। ਉਹ ਵੀ ਇੱਕ ਟੈਂਪਰੇਰੀ ਇਲਾਜ ਹੈ, ਸਵੇਰੇ ਤੁਸੀਂ ਲਗਾ ਲਓ, ਰਾਤ ਨੂੰ ਉਤਾਰ ਲਓ।
ਠੀਕ ਹੈ। ਠੀਕ ਹੈ।
ਜਦੋਂ ਤੁਸੀਂ ਅਠਾਰਾਂ, ਉੱਨੀ, ਵੀਹ ਸਾਲ ਦੇ ਹੋ ਜਾਂਦੇ ਹੋ, ਤੁਹਾਡਾ ਨੰਬਰ ਸਟੇਬਲ ਹੋ ਜਾਂਦਾ ਹੈ, ਤੁਹਾਡੀ ਅੱਖ ਨਾਰਮਲ ਹੋਵੇ ਤਾਂ ਤੁਸੀਂ ਲੇਜ਼ਰ ਵਿਧੀ ਨਾਲ ਚਸ਼ਮਾ ਉਤਰਵਾ ਸਕਦੇ ਹੋ। ਅੱਜ ਕੱਲ੍ਹ ਕਈ ਲੇਜ਼ਰ ਵਿਧੀਆਂ ਹੈਗੀਆਂ ਨੇ।
ਹੂੰ। ਬਿਲਕੁਲ।
ਜੀ।
ਸਰ, ਤੁਸੀਂ ਟੀਵੀ ਦੀ ਗੱਲ ਕੀਤੀ ਹੈ ਤੇ ਤੁਸੀਂ ਸੁਣਿਆ ਹੋਵੇਗਾ ਸਰ, ਵੈਸੇ ਤਾਂ ਤੁਹਾਡੀ ਲਾਈਫ ਬਿਜ਼ੀ ਹੈ, ਪਤਾ ਨਹੀਂ ਤੁਸੀਂ ਸੋਸ਼ਲ ਮੀਡੀਆ ਇੰਨਾ ਯੂਜ਼ ਕਰਦੇ। ਸਰ, ਜੈਸਮਿਨ ਭਸੀਨ ਹੈਗੇ ਨੇ ਇੱਕ ਮਾਡਲ, ਉਹਨਾਂ ਦਾ ਕੇਸ ਚੱਲ ਰਿਹਾ ਕੰਟੈਕਟ ਲੈਂਸਸ ਨੂੰ ਲੈ ਕੇ, ਜਿਹੜੇ ਅਸੀਂ ਇੱਕ ਫੈਸ਼ਨ ਦੇ ਤੌਰ ਤੇ ਯੂਜ਼ ਕਰਦੇ ਹਾਂ, ਤੇ ਉਹਦੀ ਉਹਨਾਂ ਨੂੰ ਪ੍ਰੋਬਲਮ ਆਈ ਹੈ ਕਿ ਸ਼ੂਟ ਦੇ ਦੌਰਾਨ ਉਹਨਾਂ ਦਾ ਜਿਹੜਾ ਲੈਂਸ ਹੈ ਉਹ ਅੱਖ ਦੇ ਵਿੱਚ ਬ੍ਰੇਕ ਹੋ ਗਿਆ ਤੇ ਉਹਨਾਂ ਨੂੰ ਹੁਣ ਅੱਜ ਹਫਤਾ ਹੋ ਚੁੱਕਿਆ, ਕਾਫੀ ਪ੍ਰੋਬਲਮ ਆ ਰਹੀ ਹੈ ਕਿ ਪ੍ਰੋਪਰਲੀ ਦੇਖ ਨਹੀਂ ਸਕਦੇ। ਤੇ ਜਿਹੜੀਆਂ ਕੁੜੀਆਂ ਸਰ ਅੱਜਕੱਲ੍ਹ ਜ਼ਿਆਦਾਤਰ ਕੰਟੈਕਟ ਲੈਂਸ ਯੂਜ਼ ਕਰਦੀਆਂ ਨੇ, ਉਹਨਾਂ ਨੂੰ ਕੀ ਪ੍ਰੀਕਾਸ਼ਨਸ ਯੂਜ਼ ਕਰਨੀਆਂ ਚਾਹੀਦੀਆਂ ਨੇ?
ਅ, ਜੀ, ਆਹ ਤਾਂ ਨਿਊਜ਼ ਵਿੱਚ ਮੈਂ ਵੀ ਪੜ੍ਹਿਆ ਸੀ ਕਿ ਇੱਦਾਂ ਇੱਦਾਂ ਉਹਨਾਂ ਦੇ ਪ੍ਰੋਬਲਮ ਆਈ ਹੈ। ਯੈਸ, ਕੰਟੈਕਟ ਲੈਂਸ ਜਦੋਂ ਆਪਾਂ ਲਗਾਉਂਦੇ ਹਾਂ ਤੇ ਇੱਕ ਫੋਰਨ ਬਾਡੀ ਹੈ ਜਿਹੜੀ ਅੱਖ ਦੇ ਅੰਦਰ ਜਾਂਦੀ ਹੈ, ਉਹਨੂੰ ਆਪਾਂ ਨੂੰ ਸੰਭਾਲ ਕੇ ਰੱਖਣਾ ਪਏਗਾ ਕਿਉਂਕਿ ਉਹ 'ਤੇ ਧੂੜ ਮਿੱਟੀ ਲੱਗੇਗੀ ਜਾਂ ਕੁਛ ਵੀ ਲੱਗੇਗਾ, ਅਗਰ ਉਹ ਸਾਫ਼ ਨਹੀਂ ਹੋਵੇਗਾ ਤਾਂ ਅੱਖ ਦੇ ਵਿੱਚ ਨੁਕਸਾਨ ਕਰ ਸਕਦਾ ਹੈ।
ਹਾਂਜੀ। ਜੀ। ਹਾਂਜੀ। ਹੂੰ।
ਪਹਿਲੇ ਤਾਂ ਆਮ ਤੌਰ 'ਤੇ ਤਾਂ ਜਦੋਂ ਆਪਾਂ ਲਗਾਉਂਦੇ ਹਾਂ ਤਾਂ ਪਾਣੀ ਚੱਲਦਾ ਹੈ, ਅਗਰ ਉਹ ਸਾਫ਼ ਨਹੀਂ ਹੈ, ਉਹਦੇ 'ਚ ਕੋਈ ਫੋਰਨ ਬਾਡੀ ਲੱਗੇ ਤਾਂ ਅੱਖ ਦੇ ਅੰਦਰ ਜ਼ਖਮ ਕਰ ਸਕਦਾ।
ਹੂੰ। ਹੂੰ ਬਿਲਕੁਲ।
ਜਿੱਦਾਂ ਇਹਨਾਂ ਦੀ ਤੁਸੀਂ ਗੱਲ ਕੀਤੀ, ਉਹਨਾਂ ਦੇ ਅੱਖ ਦੇ ਵਿੱਚ ਜ਼ਖਮ ਹੀ ਹੋਇਆ, ਜਿਹਦਾ ਕਰਕੇ ਉਹਨਾਂ ਨੂੰ ਪ੍ਰੋਬਲਮ ਹੋਈ।
ਹਾਂਜੀ।
ਉਹਨਾਂ ਨੇ ਰੜਕ ਪੈਣ ਦੇ ਬਾਵਜੂਦ ਵੀ ਚਾਰ ਪੰਜ ਘੰਟੇ ਲੈਂਸ ਲਗਾਈ ਰੱਖਿਆ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਜਦੋਂ ਉਹਨਾਂ ਦੇ ਜ਼ਖਮ ਹੋ ਗਿਆ ਤਾਂ ਉਹਨੂੰ ਠੀਕ ਹੋਣ ਨੂੰ ਫਿਰ ਟਾਈਮ ਲੱਗਦਾ ਹੈ।
ਬਿਲਕੁਲ।
ਇਸੇ ਲਈ ਕੰਟੈਕਟ ਲੈਂਸ ਜਿਹੜਾ ਹੈਗਾ ਇੱਕ ਅੱਛੀ ਚੀਜ਼ ਹੈ ਪਰ ਖਤਰਨਾਕ ਚੀਜ਼ ਵੀ ਹੈ। ਅਗਰ ਤੁਸੀਂ ਉਹਨੂੰ ਸਾਫ਼ ਨਹੀਂ ਰੱਖਦੇ ਤਾਂ ਉਹਦੇ ਨਾਲ ਇਨਫੈਕਸ਼ਨ ਹੋ ਸਕਦਾ ਹੈ।
ਹੂੰ। ਹੂੰ।
ਅਗਰ ਕੋਈ ਨਾਲ ਕੋਈ ਫੋਰਨ ਬਾਡੀ ਚਲੀ ਜਾਵੇ ਤਾਂ ਉਹ ਜ਼ਖਮ ਕਰ ਸਕਦਾ, ਜਿਹਦੇ ਨਾਲ ਕਿ ਅੱਖ ਦੀ ਨਿਗਾਹ ਜਾ ਵੀ ਸਕਦੀ ਹੈ।
ਹੂੰ। ਹੂੰ।
ਸੋ ਆਪਾਂ ਨੂੰ ਉਹ ਕੰਮ ਕਰਨੇ ਚਾਹੀਦੇ ਨੇ ਔਰ ਧਿਆਨ ਨਾਲ ਕਰਨੇ ਚਾਹੀਦੇ ਜਿਹੜੇ ਵਾਸਤੇ ਚੰਗੇ ਹੋਣ।
ਹੂੰ। ਹੂੰ।
ਕੰਟੈਕਟ ਲੈਂਸ ਬੁਰੀ ਚੀਜ਼ ਨਹੀਂ ਹੈ, ਅੱਛੀ ਚੀਜ਼ ਹੈ ਅਗਰ ਤੁਸੀਂ ਉਹਦਾ ਚੰਗੀ ਤਰ੍ਹਾਂ ਇਸਤੇਮਾਲ ਕਰ ਸਕਦੇ ਹੋ, ਧਿਆਨ ਰੱਖ ਸਕਦੇ ਤਾਂ।
ਹੂੰ। ਹੂੰ। ਹੂੰ।
ਵਰਨਾ ਤੁਹਾਡੀ ਅਠਾਰਾਂ, ਉੱਨੀ, ਵੀਹ ਸਾਲ ਦੀ ਉਮਰ ਹੋ ਜਾਵੇ, ਤੁਸੀਂ ਚਸ਼ਮਾ ਨਹੀਂ ਲਗਾਉਣਾ ਚਾਹੁੰਦੇ ਤਾਂ ਬਹੁਤ ਸਾਰੇ ਲੇਜ਼ਰ ਵਿਧੀਆਂ ਨੇ, ਬਹੁਤ ਸਾਰੇ ਤਰੀਕੇ ਹੈਗੇ ਨੇ ਜਿਹਦੇ ਨਾਲ ਚਸ਼ਮਾ ਉਤਰ ਸਕਦਾ।
ਹੂੰ। ਸਰ, ਉਹ ਵੀ ਲੈਂਸਿਸ ਯੂਜ਼ ਕਰਦੇ ਨੇ ਕਿ ਅਸੀਂ ਐਨਕਾਂ ਨਹੀਂ ਲਗਾਣੀ, ਅਸੀਂ ਲੈਂਸ ਯੂਜ਼ ਕਰਨੇ ਨੇ।
ਬਿਲਕੁਲ।
ਉਹਨਾਂ ਲਈ ਤੁਸੀਂ ਕੀ ਆਪਰੇਟ ਜ਼ਿਆਦਾ ਬੈਟਰ ਹੈ ਸਰ ਕਿ ਲੈਂਸ ਜਾਂ ਐਨਕਾਂ ਤੁਸੀਂ ਲੱਗਦਾ ਕਿ ਜ਼ਿਆਦਾ ਬੈਟਰ ਨੇ?
ਵੈਸੇ ਦੇਖੋ, ਮੈਂ ਸਾਫ਼ ਕਹਿਣਾ ਚਾਹਾਂਗਾ ਕਿ ਐਨਕਾਂ ਕੋਈ ਵੀ ਲਗਾਉਣਾ ਨਹੀਂ ਚਾਹੁੰਦਾ।
ਬਿਲਕੁਲ ਸਰ, ਬਿਲਕੁਲ।
ਅਗਰ ਕੋਈ ਐਨਕ ਲਗਾ ਕੇ ਖੁਸ਼ ਹੈ ਤਾਂ ਅਸੀਂ ਨਹੀਂ ਕਹਿੰਦੇ ਤੁਸੀਂ ਆਪਰੇਸ਼ਨ ਕਰਾਓ।
ਹੂੰ। ਹਾਂਜੀ।
Operation after all is operation, ਪਰ ਇਹ ਆਪਰੇਸ਼ਨ ਇੰਨਾ ਸੇਫ ਹੈ ਕਿ ਤੁਸੀਂ ਅਸੀਂ ਦੋਨਾਂ ਅੱਖਾਂ ਦਾ ਇਕੱਠਾ ਕਰਦੇ ਹਾਂ ਔਰ ਬਹੁਤ ਹੀ ਸੇਫ ਆਪਰੇਸ਼ਨ ਹੈ, ਨੁਕਸਾਨ ਹੋਣ ਦੇ ਚਾਂਸਸ ਬਹੁਤ ਹੀ ਘੱਟ ਹੁੰਦੇ ਹਨ।
ਹੂੰ। ਸਰ, ਅੱਜ ਦੇ ਦਿਨ ਵਿੱਚ, ਅੱਜ ਦੀ ਡੇਟ 'ਚ ਸਭ ਤੋਂ ਵੱਧ ਜਿਹੜੀ ਪ੍ਰੋਬਲਮ ਆ ਰਹੀ ਹੈ ਸਰ, ਉਹ ਹੈ ਚਿੱਟੇ ਮੋਤੀਏ ਦੀ।
ਜੀ
ਸੋ ਚਿੱਟਾ ਮੋਤੀਆ ਸਰ, ਅਸੀਂ ਸੁਣਿਆ ਕਿ ਦੋ ਲੱਖ ਤੋਂ ਵੱਧ ਆਪਰੇਸ਼ਨ ਥਿੰਦ ਆਈ ਹਸਪੀਟਲ ਜਲੰਧਰ ਦੇ ਵਿੱਚ ਚਿੱਟੇ ਮੋਤੀ ਦੇ ਸਕਸੈਸਫੁਲ ਰਹੇ ਨੇ। ਤਾਂ ਸਰ, ਉਹਦੀ ਕਿ- ਕਿਸ ਤਰੀਕੇ ਦੀ ਤੁਸੀਂ ਟ੍ਰੀਟਮੈਂਟ ਦਿੰਦੇ ਹੋ ਇੱਥੇ ਚਿੱਟੇ ਮੋਤੀਏ ਦੀ?
ਹਾਂਜੀ, ਚਿੱਟਾ ਮੋਤੀਆ ਅਗਰ ਆਪਾਂ ਕਹੀਏ ਕਿ ਟ੍ਰੀਟੇਬਲ ਬਲਾਈਂਡਨੈਸ ਦੇ ਵਿੱਚ ਅਗਰ ਆਪਾਂ ਦੇਖੀਏ ਤਾਂ ਚਿੱਟੇ ਮੋਤੀਏ ਦਾ ਨੰਬਰ ਬਹੁਤ ਜ਼ਿਆਦਾ ਹੈ। ਇਹ ਟ੍ਰੀਟੇਬਲ ਬਲਾਈਂਡਨੈਸ ਹੈ, ਕਿਉਂਕਿ ਚਿੱਟਾ ਮੋਤੀਆ ਜਦੋਂ ਆਉਂਦਾ, ਨਿਗਾਹ ਘਟਦੀ ਚਲੀ ਜਾਂਦੀ ਹੈ।
ਬਿਲਕੁਲ ਸਰ, ਹਾਂਜੀ।
ਕਈ ਵਾਰੀ ਜਦੋਂ ਮੋਤੀਆ ਬਹੁਤ ਜ਼ਿਆਦਾ ਪੱਕ ਜਾਵੇ ਤੇ ਨਿਗਾਹ ਬਿਲਕੁਲ ਦਿਸਣਾ ਹੀ ਬੰਦ ਹੋ ਜਾਂਦਾ ਹੈ।
ਹੂੰ। ਬਿਲਕੁਲ।
ਅੱਜ ਕੱਲ੍ਹ ਉਸ ਸਟੇਜ ਤੱਕ ਅਸੀਂ ਨਹੀਂ ਜਾਣ ਦਿੰਦੇ ਜਾਂ ਅਸੀਂ ਐਡਵਾਈਜ਼ ਕਰਦੇ ਹਾਂ ਉਸ ਤੋਂ ਪਹਿਲਾਂ ਹੀ ਆ ਕੇ ਕਰਾ ਲਿਆ ਜਾਵੇ। ਚਿੱਟੇ ਮੋਤੀਏ ਦਾ ਆਪਰੇਸ਼ਨ ਕਰਕੇ ਲੈਂਸ ਫਿਟ ਕਰ ਦਿੱਤਾ ਜਿਹਦੇ ਨਾਲ ਬੰਦੇ ਨੂੰ ਦਿਸਣ ਲੱਗ ਪੈਂਦਾ ਹੈ।
ਠੀਕ ਹੈ।
ਉਹ ਦੀ ਨਿਗਾਹ ਨੂੰ ਵੀ ਅਸੀਂ ਕਸਟਮਾਈਜ਼ ਕਰ ਸਕਦੇ ਹਾਂ ਕਿ ਬੰਦਾ ਨਿਗਾਹ ਕਿਹੋ ਜਿਹੀ ਚਾਹੁੰਦਾ ਹੈ।
ਹੂੰ।
ਪਹਿਲਾਂ ਹੁੰਦਾ ਸੀ ਕਿ ਮੋਟਾ ਚਸ਼ਮਾ ਲਗਾ ਕੇ ਦੇਖਦੇ ਸੀ, ਫਿਰ ਲੈਂਸ ਆ ਗਿਆ ਤਾਂ ਫਿਰ ਕਹਿੰਦੇ ਚਲੋ ਲੈਂਸ ਲਗਾ ਕੇ ਸਾਰਾ ਦਿਸਣ ਲੱਗ ਪਿਆ।
ਹਾਂਜੀ ਹਾਂਜੀ ਹਾਂਜੀ। ਹੂੰ।
ਫਿਰ ਬੰਦੇ ਦੀ ਚਾਹਤ ਹੋ ਗਈ ਕਿ ਮੈਨੂੰ ਜੋ ਦਿਸਣ ਲੱਗ ਪਿਆ ਤਾਂ ਉੱਥੇ ਐਨਕ ਕਿਉਂ ਲੱਗੇ, ਦੂਰ ਦਾ ਮੈਨੂੰ ਸਾਫ਼ ਦਿਸਣਾ ਚਾਹੀਦਾ।
ਬਿਲਕੁਲ। ਹਾਂਜੀ।
ਉਹਦੇ ਵਾਸਤੇ ਟੋਰਿਕ ਲੈਂਸ ਮੋਨੋਫੋਕਲ ਆ ਗਏ।
ਠੀਕ ਹੈ।
ਉਸ ਤੋਂ ਬਾਅਦ ਬੰਦਾ ਕਹਿੰਦਾ ਕਿ ਮੈਨੂੰ ਦੂਰ ਦਾ ਤਾਂ ਠੀਕ ਹੋਏਗਾ ਤੇ ਨੇੜੇ ਦੀ ਐਨਕ ਕਿਉਂ ਲਗਾਉਣੀ ਪਵੇ, ਜਦੋਂ ਇਹ ਲੈਂਸ ਪਾ ਲਿਆ ਤਾਂ ਐਨਕ ਕਿਉਂ?
ਹੂੰ, ਬਿਲਕੁਲ।
ਉਹਦੇ ਵਾਸਤੇ ਮਲਟੀਫੋਕਲ ਲੈਂਸ ਆ ਗਏ।
ਠੀਕ ਹੈ।
ਔਰ ਉਹਦੇ ਤੇ ਵੀ ਫਿਰ ਜਦੋਂ ਉਹਦੇ ਨਾਲ ਥੋੜ੍ਹੀਆਂ ਪ੍ਰੋਬਲਮਸ ਆਉਂਦੀਆਂ ਸਨ, ਜਦੋਂ ਰਾਤ ਨੂੰ ਦੇਖਣਾ ਕਲੀਅਰ, ਉਹਦੇ ਵਾਸਤੇ ਹੋਰ ਐਡਵਾਂਸ ਮਲਟੀਫੋਕਲ ਲੈਂਸ ਆ ਗਏ ਹਨ ਤਾਂ ਕਿ ਉਹਦੀ ਪ੍ਰੋਬਲਮਸ ਹੋਰ ਵੀ ਘੱਟ ਹੋਣ। ਹੁਣ ਕੰਪਿਊਟਰ ਦਾ ਜ਼ਮਾਨਾ ਆ ਗਿਆ, ਪਹਿਲਾਂ ਤਾਂ ਬੰਦਾ ਪੜ੍ਹਦਾ ਹੀ ਸੀ ਜਾਂ ਦੂਰ ਦਾ ਦੇਖਦਾ ਸੀ, ਹੁਣ ਕੰਪਿਊਟਰ ਦਾ ਜ਼ਮਾਨਾ ਆ ਗਿਆ, ਇੱਥੇ ਪੜ੍ਹਨਾ ਕੰਪਿਊਟਰ ਇੱਥੇ ਤੋਂ ਕਹਿੰਦਾ ਮੈਨੂੰ ਉਹ ਵੀ ਦਿਸਣਾ ਚਾਹੀਦਾ।
ਠੀਕ ਹੈ। ਬਿਲਕੁਲ ਸਰ। ਹਾਂਜੀ। ਬਿਲਕੁਲ ਬਿਲਕੁਲ।
ਫਿਰ ਟਰਾਈਫੋਕਲ ਜਾਂ extended depth of focus lens ਆ ਗਏ। ਸੋ ਬਹੁਤ ਤਰ੍ਹਾਂ ਦੇ ਲੈਂਸਸ ਹੈਗੇ ਹਨ ਚਿੱਟੇ ਮੋਤੀਏ ਦੇ ਆਪਰੇਸ਼ਨ ਤੋਂ ਬਾਅਦ, ਜਿਹਨੂੰ ਆਪਾਂ ਅਗਰ ਫਿਟ ਕਰ ਦਈਏ ਤਾਂ ਆਪਰੇਸ਼ਨ ਤੋਂ ਬਾਅਦ ਤਾਂ ਉਹਨੂੰ ਬੰਦੇ ਇਨਸਾਨ ਨੂੰ ਬਿਨਾਂ ਚਸ਼ਮੇ ਤੋਂ ਨੇੜੇ ਦਾ, ਇੰਟਰਮੀਡੀਏਟ ਔਰ ਦੂਰ ਦਾ ਸਾਰੀਆਂ ਚੀਜ਼ਾਂ ਦਿਸ ਸਕਦੀਆਂ ਹਨ।
ਹੂੰ।
ਔਰ ਉਹ ਇੱਕ ਚਸ਼ਮੇ ਤੋਂ ਇੰਡੀਪੈਂਡੈਂਟ, ਮਤਲਬ ਆਪਾਂ ਕਹੀਏ ਹੰਡਰਡ ਪਰਸੈਂਟ ਜ਼ੀਰੋ ਨੰਬਰ ਨਹੀਂ, ਪਰ ਹਾਂ ਬਿਨਾਂ ਚਸ਼ਮੇ ਤੋਂ ਜੇ ਇੱਕ ਜਿੱਦਾਂ ਆਮ ਬੰਦਾ ਜ਼ਿੰਦਗੀ ਜੀਂਦਾ ਹੈ ਤਾਂ ਉੱਦਾਂ ਜੀ ਸਕਦਾ ਹੈ।
ਹੂੰ। ਸਰ, ਛੋਟੇ ਛੋਟੇ ਬੱਚਿਆਂ 'ਚ ਵੀ ਇਹ ਪ੍ਰੋਬਲਮ ਦੇਖੀ ਜਾ ਰਹੀ ਹੈ, ਪਰ ਉਹਨਾਂ ਨੂੰ ਡਰ ਹੈ ਕਿ ਟ੍ਰੀਟਮੈਂਟ ਕਿੰਨੀ ਕੁ ਪੇਨਫੁਲ ਰਹੇਗੀ।
ਦੇਖੋ, ਇਹਦੇ 'ਚ ਮੈਂ ਥੋੜ੍ਹਾ ਕਰੈਕਟ ਕਰਨਾ ਚਾਹਾਂਗਾ ਜੀ। ਛੋਟੇ ਬੱਚੇ ਦੇ ਵੀ ਚਿੱਟੇ ਮੋਤੀਆ ਹੋ ਸਕਦਾ ਹੈ ਤਾਂ ਉਹਦੇ ਵਿੱਚ ਅਸੀਂ ਉਹਨਾਂ ਨੂੰ ਸਲਾਹ ਦਿੰਦੇ ਹਾਂ ਕਿ ਉਹਦੇ according to the stage, according to the age, ਔਰ ਇਹਦੇ 'ਚ ਤਕਲੀਫ ਨਹੀਂ ਹੁੰਦੀ।
ਹਾਂਜੀ। ਹੂੰ।
ਛੋਟਾ ਬੱਚਾ ਹੋਵੇ ਤਾਂ ਅਸੀਂ ਜੀ ਐਚ ਆਪਰੇਸ਼ਨ ਕਰਦੇ ਹਾਂ, ਅਡਲਟ ਹੋਵੇ ਤੇ ਅਸੀਂ ਅਡਲਟ ਮਤਲਬ ਜਦੋਂ ਇਹ ਅਕਸਰ ਜਿਹੜਾ ਚਿੱਟਾ ਮੋਤੀਆ ਹੈ ਪਚਵੰਜਾ, ਸੱਠ, ਪੈਂਹਠ, ਸੱਤਰ ਸਾਲ ਦੀ ਉਮਰ 'ਤੇ ਆਉਂਦਾ ਹੈ, ਉਦੋਂ ਬਿਨਾਂ ਟੀਕੇ ਤੋਂ, ਬਿਨਾਂ ਟਾਂਕੇ ਤੋਂ, ਬਿਨਾਂ ਪੱਟੀ ਤੋਂ ਆਪਰੇਸ਼ਨ ਹੋ ਜਾਂਦਾ ਹੈ ਔਰ ਮਰੀਜ਼ ਆਉਂਦਾ ਹੈ, ਆਪਰੇਸ਼ਨ ਕਰਾਉਂਦਾ ਔਰ ਚਲੇ ਜਾਂਦਾ ਹੈ, ਮਤਲਬ ਕੋਈ ਪੱਟੀ ਵੀ ਨਹੀਂ ਕੀਤੀ ਜਾਂਦੀ।
ਠੀਕ ਹੈ ਸਰ। ਹਾਂਜੀ ਹਾਂਜੀ। ਠੀਕ ਹੈ ਸਰ। ਠੀਕ ਹੈ।
ਸੋ ਉਹਨੂੰ ਇੰਸਟੈਂਟਲੀ ਦੇਖਣ ਲੱਗ ਪੈਂਦਾ ਹੈ ਔਰ ਅਗਲੇ ਦਿਨ ਤੋਂ ਰੋਜ਼ਮੱਰਾ ਦੀ ਜ਼ਿੰਦਗੀ ਜੀ ਸਕਦਾ ਹੈ। ਆਮ ਤੌਰ 'ਤੇ ਲੋਕ ਕਹਿੰਦੇ ਨੇ ਕਿ ਪਹਿਲਾਂ ਪਰਹੇਜ਼ ਜੀ, ਫਿਰ ਲਾਈਟ ਨਹੀਂ ਜਗਾਉਣੀ ਜੀ, ਬਾਹਰ ਨਹੀਂ ਜਾਣਾ ਜੀ, ਕਿਚਨ 'ਚ ਕੰਮ ਨਹੀਂ ਕਰ ਸਕਦੇ ਜੀ, ਸਫਾਈ ਨਹੀਂ ਕਰ ਸਕਦੇ ਜੀ, ਤੁਸੀਂ ਪਾਰਟੀ ਨਹੀਂ ਅਟੈਂਡ ਕਰ ਸਕਦੇ।
ਠੀਕ ਹੈ ਸਰ। ਹਾਂਜੀ। ਹਾਂਜੀ। ਇਹ ਸੱਚੀ ਮੇਰਾ ਸੈਕਿੰਡ ਸਵਾਲ ਸੀ ਸਰ। ਹਾਂਜੀ ਹਾਂਜੀ। ਬਿਲਕੁਲ।
ਨਹੀਂ, ਅੱਜ ਇਹਨਾਂ ਚੀਜ਼ਾਂ ਦੇ ਉੱਤੇ ਕੋਈ ਰੋਕ ਟੋਕ ਨਹੀਂ ਹੈ। ਅੱਜ ਕੱਲ੍ਹ ਜਿਹੜਾ ਮਾਈਕਰੋ ਇਨਸੀਜ਼ਨ ਦੇ ਨਾਲ ਅਸੀਂ ਬਹੁਤ ਛੋਟੇ ਇਨਸੀਜ਼ਨ ਦੇ ਕੇ ਅਸੀਂ ਆਪਰੇਸ਼ਨ ਕਰਦੇ ਹਾਂ ਔਰ ਐਸੀ ਵਿਧੀ ਨਾਲ ਕੀਤਾ ਜਾਂਦਾ ਹੈ ਕਿ ਮਰੀਜ਼ ਨੂੰ ਟਾਂਕਾ ਵੀ ਨਹੀਂ ਲਗਾਇਆ ਜਾਂਦਾ, ਪੱਟੀ ਵੀ ਨਹੀਂ ਕੀਤੀ ਜਾਂਦੀ, ਮਰੀਜ਼ ਜਾ ਕੇ ਆਪਦੇ ਰੋਜ਼ਮੱਰਾ ਦੇ ਕੰਮ ਕਰ ਸਕਦਾ ਹੈ, ਕਿਸੇ ਤਰ੍ਹਾਂ ਦਾ ਕੋਈ ਪਰਹੇਜ਼ ਨਹੀਂ ਹੁੰਦਾ।
ਠੀਕ ਹੈ ਸਰ। ਹੂੰ। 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 ਹੂੰ।
ਸਿਰਫ ਅਸੀਂ ਇਹ ਕਹਿੰਦੇ ਕਿ ਕੁਛ ਦਿਨਾਂ ਵਾਸਤੇ ਅੱਖ ਦੇ ਅੰਦਰ ਗੰਦਾ ਪਾਣੀ ਨਾ ਜਾਵੇ ਕਿ ਅਸੀਂ ਇਨਫੈਕਸ਼ਨ ਤੋਂ ਅੱਖ ਨੂੰ ਬਚਾ ਸਕੀਏ।
ਜੀ। ਹੂੰ।
ਇੱਥੋਂ ਤੱਕ ਕਿ ਹੁਣ ਲੇਜ਼ਰ ਦੇ ਨਾਲ ਵੀ ਚਿੱਟੇ ਮੋਤੀਏ ਦਾ ਆਪਰੇਸ਼ਨ ਕੀਤਾ ਜਾ ਸਕਦਾ ਰੋਬੋਟਿਕ ਵਿਧੀ ਦੇ ਨਾਲ।
ਕਿਆ ਬਾਤ ਕਿਆ ਬਾਤ ਹੈ।
ਉਹਦੇ ਨਾਲ ਪ੍ਰੈਸੀਜਨ ਹੋਰ ਵੀ ਵੱਧ ਜਾਂਦੀ ਹੈ। ਔਰ ਅੱਜ ਹੁਣ ਹੋਰ ਵੀ ਤਕਨੀਕਾਂ ਆਈ। ਪਹਿਲਾਂ ਅਸੀਂ ਕਰਦੇ ਸੀ ਆਪਰੇਸ਼ਨ ਤੇ ਪਲੱਸ ਮਾਈਨਸ ਪੁਆਇੰਟ ਪੰਜ ਦਾ, ਅਸੀਂ ਕਹਿੰਦੇ ਕਿ ਬਹੱਤਰ ਪਰਸੈਂਟ ਕੇਸਿਸ ਪਲੱਸ ਮਾਈਨਸ ਦੋ ਪੁਆਇੰਟ ਪੰਜ ਦੇ ਵਿੱਚ ਅਸੀਂ ਆ ਜਾਂਦੇ ਹਾਂ।
ਠੀਕ ਹੈ।
ਹੁਣ ਅਸੀਂ ਕਰੀਬ ਕਰੀਬ ਬਿਆਸੀ ਪਰਸੈਂਟ ਕੇਸ ਦੇ ਵਿੱਚ ਪਲੱਸ ਮਾਈਨਸ ਪੁਆਇੰਟ ਪੰਜ ਦੇ ਵਿੱਚ ਨੰਬਰ ਦੇ ਵਿੱਚ ਆ ਸਕਦੇ ਹਾਂ।
ਠੀਕ
ਮਤਲਬ ਕਰੀਬ ਕਰੀਬ ਪੰਦਰਾਂ ਪਰਸੈਂਟ ਲੋਕਾਂ ਨੂੰ ਥੋੜ੍ਹਾ ਬਹੁਤ ਨੰਬਰ ਲਗਾਉਣਾ ਪੈ ਸਕਦਾ ਹੈ ਆਪਰੇਸ਼ਨ ਤੋਂ ਮਗਰੋਂ, ਦੂਰ ਦਾ, ਨੇੜੇ ਦਾ ਜਾਂ ਇੰਟਰਮੀਡੀਏਟ ਦਾ।
ਠੀਕ ਹੈ। ਹੂੰ ਹੂੰ ਹਾਂਜੀ।
ਅਦਰਵਾਈਜ਼ ਕੋਈ ਚਸ਼ਮੇ ਤੋਂ ਬਿਨਾਂ ਹੀ ਸਾਰਾ ਕੰਮ ਕਰ ਸਕਦੇ ਹਨ। ਸੋ ਚਿੱਟੇ ਮੋਤੀਏ ਦੇ ਆਪਰੇਸ਼ਨ ਦੀ ਵਿਧੀ ਇੱਥੋਂ ਤੱਕ ਵੱਧ ਚੁੱਕੀ ਹੈ।
ਹੂੰ
ਤੁਸੀਂ ਫੇਕੋ ਨਾਲ ਕਰਾ ਸਕਦੇ ਹੋ, ਤੁਸੀਂ ਰੋਬੋਟਿਕ ਲੇਜ਼ਰ ਵਿਧੀ ਨਾਲ ਵੀ ਆਪਰੇਸ਼ਨ ਕਰਾ ਸਕਦੇ ਹੋ ਔਰ ਤੁਸੀਂ ਮਲਟੀਫੋਕਲ ਲੈਂਸ ਜਾਂ ਟਰਾਈਫੋਕਲ ਲੈਂਸ ਵੀ ਪਵਾ ਸਕਦੇ ਹੋ, ਮੋਨੋਫੋਕਲ, ਮਤਲਬ ਤੁਸੀਂ ਆਪਦੀ ਨਿਗਾਹ ਨੂੰ ਕਸਟਮਾਈਜ਼ ਕਰਾ ਸਕਦੇ ਹੋ ਕਸਟਮਾਈਜ਼ ਤਰੀਕੇ ਦੇ ਨਾਲ।
ਹੂੰ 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 ਮੇਰਾ ਇੱਕ ਲਾਸਟ ਸਵਾਲ ਹੈ ਸਰ ਤੁਹਾਡੇ ਤੋਂ। ਬੜਾ ਅੱਜਕੱਲ ਸੋਸ਼ਲ ਮੀਡੀਆ ਤੇ ਇਹ ਚੱਲ ਰਿਹਾ ਕਿ ਚਾਰ ਦਿਨਾਂ ਦੇ ਵਿੱਚ ਤੁਹਾਡੀ ਅਸੀਂ ਆਈ ਡ੍ਰੌਪਸ ਦੇ ਨਾਲ ਹੀ ਅੱਖਾਂ ਠੀਕ ਕਰ ਦਾਂਗੇ, ਹਰ ਤਰ੍ਹਾਂ ਦੀ ਬਿਮਾਰੀ ਠੀਕ ਕਰ ਦਾਂਗੇ। ਸਰ, ਉਹ ਤੁਹਾਨੂੰ ਲੱਗਦਾ ਕਿ ਭਰੋਸੇ ਕਰਨ ਲਾਇਕ ਚੀਜ਼ਾਂ ਹੈਗੀਆਂ ਨੇ ਉਹ, ਕਿ ਆਈ ਸਿਰਫ ਆਈ ਡ੍ਰੌਪਸ ਦੇ ਨਾਲ ਤੁਸੀਂ ਹਰ ਪ੍ਰੋਬਲਮ ਠੀਕ ਕਰ ਸਕਦੇ ਹੋ?
ਹਾਂ, ਦੇਖੋ ਜੀ, ਅੱਜ ਤੱਕ ਤਾਂ ਹਜੇ ਨਹੀਂ ਹੈ। ਅਗਰ ਕਿਤੇ ਵੀ ਹੈਗਾ, that is fleecing of the patient like anything.
ਬਿਲਕੁਲ ਬਿਲਕੁਲ ਸਰ।
ਹੁਣ ਕਿਸੇ ਨੂੰ ਡਾਇਬਟਿਕ ਰੈਟੀਨੋਪੈਥੀ ਹੈ ਤਾਂ ਉਹ ਦਵਾਈ ਨਾਲ, ਮੈਂ ਪੜ੍ਹਿਆ ਮੈਂ ਵੀ ਜੀ ਇਸ ਚੀਜ਼ ਦੇ ਬਾਰੇ, ਨਹੀਂ ਠੀਕ ਹੋ ਸਕਦੀ।
ਹਾਂਜੀ
ਚਿੱਟਾ ਮੋਤੀਆ ਦਵਾਈ ਦੇ ਨਾਲ ਨਹੀਂ ਜਾ ਸਕਦਾ।
ਬਿਲਕੁਲ ਬਿਲਕੁਲ
ਕਾਲਾ ਮੋਤੀਆ ਇੱਦਾਂ ਦੀ ਦਵਾਈ ਦੇ ਨਾਲ ਖਤਮ ਨਹੀਂ ਹੋ ਸਕਦਾ।
ਹੂੰ
ਹੁਣ ਰੈਟੀਨਾਈਟਿਸ ਪਿਗਮੈਂਟੋਜ਼ਾ ਅਗਰ ਕਿਸੇ ਨੂੰ ਹੋਵੇ, ਅੰਧਰਾਤਾ ਹੋਵੇ, ਉਹ ਖਤਮ ਨਹੀਂ ਹੋ ਸਕਦਾ।
ਹੂੰ ਹੂੰ
ਲੋਕ ਭੰਬਲ ਭੂਸੇ 'ਚ ਪੈਂਦੇ ਨੇ ਅਤੇ ਇੱਦਾਂ ਪੈਸੇ ਖਰਚ ਕਰਦੇ ਨੇ। ਚਸ਼ਮੇ ਦਾ ਨੰਬਰ ਦਵਾਈ ਦੇ ਨਾਲ ਨਹੀਂ ਉਤਰ ਸਕਦਾ, ਆਪਾਂ ਨੂੰ ਚਸ਼ਮਾ ਲਗਾਉਣਾ ਹੀ ਪਏਗਾ।
ਬਿਲਕੁਲ ਸਰ। ਹੂੰ ਹੂੰ
ਮਤਲਬ ਕੁਛ ਦੋ ਬਿਮਾਰੀਆਂ ਹੈਗੀਆਂ ਨੇ ਜਿਨ੍ਹਾਂ ਨੂੰ ਆਪਾਂ ਦਵਾਈ ਦੇ ਨਾਲ ਠੀਕ ਕਰ ਸਕਦੇ ਹਾਂ। ਕਿਸੇ ਦਾ ਇਨਫੈਕਸ਼ਨ ਹੋ ਗਿਆ ਤਾਂ ਉਹਨੂੰ ਠੀਕ ਕੀਤਾ, ਸੋਜਿਸ਼ ਹੈਗੀ, ਠੀਕ ਕੀਤੀ ਜਾ ਸਕਦੀ ਹੈ, ਪਰ ਉਹ ਜਿਹੜੀ ਚੀਜ਼ਾਂ ਦੇ ਲਈ ਆਪਰੇਸ਼ਨ ਦੀ ਜ਼ਰੂਰਤ ਹੈ, ਉਹ ਉੱਥੇ ਇਹ ਚੀਜ਼ ਨਹੀਂ ਕਰ ਸਕਦੇ ਜੀ।
ਹਾਂਜੀ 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 ਹੂੰ ਬਿਲਕੁਲ ਸਰ।
ਜਿੱਦਾਂ ਆਪਣੇ ਛੋਟੀ ਜਿਹੀ ਕਹਾਵਤ ਹੈ, ਕਿੱਥੇ ਜਿੱਥੇ ਤਲਵਾਰ ਨੇ ਕੰਮ ਕਰਦਾ ਤਲਵਾਰ, ਜਿੱਥੇ ਸੂਈ ਤਾਂ ਉੱਥੇ ਸੂਈ ਹੀ ਕੰਮ ਕਰੇਗੀ ਜੀ।
ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ।
ਸੋ ਹਰ ਚੀਜ਼ ਦੀ ਆਪਦੀ ਉਹ ਹੈਗੀ ਆ। ਲੋਕਾਂ ਨੂੰ ਭੰਬਲ ਭੂਸੇ 'ਚ ਇਹਨਾਂ 'ਚ ਨਹੀਂ ਪੈਣਾ ਚਾਹੀਦਾ, ਅਨਨੈਸੈਸਰੀ ਐਕਸਪੈਂਸਿਸ ਨਹੀਂ ਕਰਨੇ ਚਾਹੀਦੇ।
ਹੂੰ ਬਿਲਕੁਲ
ਅਲਟੀਮੇਟਲੀ ਫਿਰ ਸਾਡੇ ਕੋਲ ਨੁਕਸਾਨ ਉਠਾ ਕੇ ਆਉਂਦੇ ਹਨ।
ਹੂੰ
ਕਈ ਵਾਰੀ ਤਾਂ ਇੱਥੇ ਹੋਇਆ ਕਿ ਹਾਂਜੀ, ਉੱਥੇ ਆਹ ਦਵਾਈ ਮਿਲਦੀ ਹੈ, ਬਾਬਾ ਜੀ ਦਵਾਈ ਦਿੰਦੇ ਨੇ, ਅੱਖਾਂ 'ਚ ਦਵਾਈ ਪਾਈ ਔਰ ਇੰਨਾ ਨੁਕਸਾਨ ਕਰਾ ਕੇ ਸਾਡੇ ਕੋਲ ਆਉਂਦੇ ਨੇ।
ਹੂੰ ਹਾਂਜੀ ਬਿਲਕੁਲ।
ਕਈ ਵਾਰੀ ਸਾਨੂੰ ਪੁਤਲੀ ਬਦਲਣ ਵਾਲਾ ਆਪਰੇਸ਼ਨ ਉਹਨਾਂ ਦੇ ਕਰਨਾ ਪਿਆ, ਮਤਲਬ ਇੰਨਾ ਨੁਕਸਾਨ ਕਰਕੇ ਆਉਂਦੇ ਹਨ ਲੋਕ।
ਹੂੰ ਬਿਲਕੁਲ ਸਰ। ਹੂੰ
ਜਾਂ ਦਵਾਈ ਐਸੀ ਪਾਉਂਦੇ ਨੇ ਜਿਹਨਾਂ 'ਚ ਸਟੀਰੋਇਡ ਹੁੰਦੇ ਨੇ, ਉਹ ਸਟੀਰੋਇਡ ਦੇ ਨਾਲ ਚਿੱਟਾ ਮੋਤੀਆ ਕਾਲਾ ਮੋਤੀਆ ਹੋ ਜਾਂਦਾ ਹੈ, ਜਿਹਦਾ ਕਰਕੇ ਨਿਗਾਹ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ ਤੇ ਉਹਨੂੰ ਫਿਰ ਅਸੀਂ ਰਿਕਵਰ ਵੀ ਨਹੀਂ ਕਰ ਸਕਦੇ।
ਹੂੰ
ਕਈ ਵਾਰੀ ਕਾਲੇ ਮੋਤੀਏ ਦੀ ਨਿਗਾਹ ਖਰਾਬ ਹੋਈ ਨਿਗਾਹ ਰਿਕਵਰ ਨਹੀਂ ਹੁੰਦੀ ਹੈ।
ਹਾਂਜੀ ਬਿਲਕੁਲ।
ਇਸ ਕਰਕੇ ਆਪਾਂ ਨੂੰ ਦਵਾਈਆਂ ਵੀ ਸੋਚ ਸਮਝ ਕੇ ਹੀ ਪਾਉਣੀਆਂ ਚਾਹੀਦੀਆਂ ਹਨ।
ਠੀਕ ਹੈ।
ਅਗਰ ਕਦੇ ਵੀ ਕੋਈ ਦਵਾਈ ਪਾਈਏ ਤੇ ਅੱਖਾਂ ਦੇ ਮਾਹਰ ਡਾਕਟਰ ਕੋਲੋਂ ਪੁੱਛ ਕੇ ਹੀ ਪਾਈਏ।
ਹੂੰ ਬਿਲਕੁਲ ਬਿਲਕੁਲ
ਔਰ ਆਪਾਂ ਹਮੇਸ਼ਾ ਜਦੋਂ ਵੀ ਜਾਈਏ ਕਿਤੇ ਤਾਂ ਉੱਥੇ ਪੁੱਛ ਸਕਦੇ ਹਾਂ ਕਿ ਡਾਕਟਰ ਸਾਹਿਬ, ਤੁਹਾਡੀ ਡਿਗਰੀ ਕੀ ਹੈ? ਕਿਉਂ ਨਹੀਂ ਆਪਾਂ ਪੁੱਛ ਸਕਦੇ?
ਬਿਲਕੁਲ ਸਰ, ਬਿਲਕੁਲ।
ਆਪਾਂ ਕਿਤੇ ਵੀ ਜਾਂਦੇ ਹਾਂ ਤੇ ਉਹ ਪੁੱਛਦੇ ਹਾਂ, ਤੇ ਡਾਕਟਰ ਕੋਲ ਵੀ ਆਪਾਂ ਪੁੱਛ ਸਕਦੇ ਹਾਂ, ਸਾਹਿਬ, ਤੁਸੀਂ ਐਮ ਐਸ ਕੀਤੀ ਹੋਈ ਹੈ, ਤੁਸੀਂ ਅੱਖਾਂ ਦੇ ਡਾਕਟਰ ਹੋ ਜਾਂ ਤੁਸੀਂ ਕੁਆਲੀਫਾਈਡ ਡਾਕਟਰ ਹੋ।
ਐਗਜ਼ੈਕਟਲੀ ਸਰ, ਬਿਲਕੁਲ। ਹੂੰ ਬਿਲਕੁਲ।
ਇਹ ਸੇ ਪੁੱਛ ਕੇ ਕੰਮ ਕਰੀਏ ਆਪਾਂ ਜੀ।
ਬਿਲਕੁਲ ਸਰ। ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮੇਂ ਸਾਨੂੰ ਦਿੱਤਾ। ਜਿਵੇਂ ਕਿ ਡਾਕਟਰ ਸਾਹਿਬ ਨੇ ਕਿਹਾ ਕਿ ਕਿਸੇ ਮਾਹਿਰ ਡਾਕਟਰ ਤੋਂ ਪੁੱਛ ਕੇ ਹੀ ਤੁਸੀਂ ਆਪਣੀ ਅੱਖਾਂ ਦਾ ਇਲਾਜ ਕਰਵਾਓ। ਸੋ ਬੜੀ ਨੌਲੇਜ ਸਾਨੂੰ ਡਾਕਟਰ ਸਾਹਿਬ ਤੋਂ ਮਿਲੀ ਹੈ। ਤੁਹਾਡੇ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਸਵਾਲ ਵੀ ਸੀ, ਮੈਂ ਪੂਰੀ ਕੋਸ਼ਿਸ਼ ਕੀਤੀ ਹੈ ਸਰ ਦਾ ਪੂਰਾ ਟਾਈਮ ਲੈਣ ਦੀ ਤੇ ਤੁਹਾਡੇ ਸਵਾਲ ਜਿਹੜੇ ਤੁਸੀਂ ਸੋਸ਼ਲ ਮੀਡੀਆ ਤੇ ਪੁੱਛੇ, ਸਰ ਨੇ ਬਹੁਤ ਵਧੀਆ ਜਵਾਬ ਦਿੱਤੇ ਨੇ। ਸੋ ਚਿੱਟਾ ਮੋਤੀਆ ਦੀ ਜਾਂ ਹੋਰ ਕਿਸੇ ਵੀ ਰਿਲੇਟਡ ਤੁਹਾਨੂੰ ਕੋਈ ਪ੍ਰੋਬਲਮ ਹੈ, ਸੋ ਤੁਸੀਂ ਸਵਾਲ ਪੁੱਛ ਰਹੇ ਸੀ ਇਹ ਹਸਪੀਟਲ ਕਿੱਥੇ ਹੈ, ਸੋ ਅੱਜ ਅਸੀਂ ਥਿੰਦ ਆਈ ਹਸਪੀਟਲ ਜਲੰਧਰ ਵਿਖੇ ਮੌਜੂਦ ਹਾਂ। ਸੋ ਜਸਵੰਤ ਸਰ ਸਾਡੇ ਨਾਲ ਅੱਜ ਮੌਜੂਦ ਸੀ, ਅਸੀਂ ਬਹੁਤ ਵਧੀਆ ਸਰ ਨਾਲ ਗੱਲਾਂ ਕੀਤੀਆਂ ਨੇ। ਸੋ ਅੱਗੇ ਵੀ ਇੱਦਾਂ ਤੁਹਾਡੇ ਨਾਲ ਮਿਲਦੇ ਰਵਾਂਗੇ। ਸੋ ਤਦ ਤੱਕ ਲਈ ਮੈਂ ਸੀਰਤ, ਮੈਨੂੰ ਦਿਓ ਇਜਾਜ਼ਤ, ਧੰਨਵਾਦ। Thank you so much sir, thank you so much.
You welcome, welcome.